ਸੋਚਣੀ ਨਹੀਂ ਕੀਤੀ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨਾ ਇੱਕ ਦੇਸ਼ ਦੇ ਰੂਮ ਦੇਸ਼ ਦੇ ਵਿੱਚ ਗਏ। ਰੂਮ ਦੇਸ਼ ਦਾ ਬਾਦਸ਼ਾਹ ਸੀ ਉਸ ਵੇਲੇ ਕਾਰੂ ਬਾਦਸ਼ਾਹ। ਕਾਰੂ ਬਾਦਸ਼ਾਹ ਦਾ ਜ਼ਿਕਰ ਜਿਹੜਾ ਇਤਿਹਾਸ ਦੇ ਵਿੱਚ ਆਉਂਦਾ ਹੈ ਕਿ ਉਹਨੇ ਚਾਲੀ ਗੰਜ ਮਾਇਆ ਦੇ ਜੋੜੇ ਹੋਏ ਸਨ। ਚਾਲੀ ਗੰਜ, ਜਿਵੇਂ ਆਪਾਂ ਕਣਕ ਦਾ ਬੋਹਲ ਲਾ ਦਿੰਦੇ ਹਾਂ ਮੰਡੀ ਦੇ ਵਿੱਚ ਨਾ, ਗੰਜ ਕਹਿੰਦੇ ਸਨ ਕਿ ਇੱਕ ਪਾਸੇ ਖੜਾ ਬੰਦਾ ਬੋਹਲ ਦੇ ਦੂਜੇ ਪਾਸੇ ਖੜੇ ਬੰਦੇ ਨੂੰ ਵੇਖ ਨਾ ਸਕੇ, ਭਾਵ ਉਹਦਾ ਗੰਜ ਦਾ ਉਹ ਢੇਰ ਜਿਹੜਾ ਹੈ ਉਹ ਦੂਜੇ ਦੇ ਸਿਰ ਦੇ ਉੱਪਰ ਦੀ ਲੰਘ ਜਾਵੇ। ਉਹਨੇ ਚਾਲੀ ਗੰਜ ਮਾਇਆ ਦੇ ਇਕੱਠੇ ਕੀਤੇ ਹੋਏ ਸਨ। ਕਹਿੰਦੇ ਉਹਦੇ ਦੇਸ਼ ਦੇ ਵਿੱਚ ਢੰਡੋਰਾ ਪਿੱਟ ਦਿੱਤਾ। ਉਹਦੀ ਛੋਟੀ ਉਮਰ ਦੀ ਲੜਕੀ ਸੀ, ਸੁੰਦਰ ਸੀ, ਸੁਸ਼ੀਲ ਸੀ। ਉਹਨੇ ਆਪਣੇ ਦੇਸ਼ ਦੇ ਵਿੱਚ ਇਹ ਗੱਲ ਫਿਰਵਾ ਦਿੱਤੀ ਕਿ ਜਿਹੜਾ ਇੱਕ ਟਕਾ ਮੈਨੂੰ ਲਿਆ ਕੇ ਦੇਵੇਗਾ, ਉਹਦੇ ਨਾਲ ਮੈਂ ਆਪਣੀ ਲੜਕੀ ਦਾ ਰਿਸ਼ਤਾ ਕਰ ਦਿਆਂਗਾ। ਹੁਣ ਸਤਿਗੁਰੂ ਪਾਤਸ਼ਾਹ ਕਹਿੰਦੇ, ਮੁਕਤ ਪੰਥ ਜਾਣਿਓ ਤੈ ਨਾਹਨ, ਧਨ ਜੋਰਨ ਕੋ ਧਾਇਆ। ਕਹਿੰਦੇ ਜਦ ਇਹ ਗੱਲ ਉਹਨੇ ਸ਼ਹਿਰ ਦੇ ਵਿੱਚ ਫਿਰਵਾ ਦਿੱਤੀ, ਲੋਕਾਂ ਦੇ ਵਿੱਚ ਫਿਰਵਾ ਦਿੱਤੀ ਕਿ ਜਿਹੜਾ ਇੱਕ ਟਕਾ ਕਾਰੂ ਬਾਦਸ਼ਾਹ ਨੂੰ ਦੇਵੇਗਾ, ਉਹਦੇ ਨਾਲ ਕਾਰੂ ਬਾਦਸ਼ਾਹ ਆਪਣੀ ਧੀ ਦਾ ਰਿਸ਼ਤਾ ਕਰ ਦੂ। ਇੱਕ ਮੁਸਲਮਾਨਾਂ ਦਾ ਲੜਕਾ ਸੀ ਛੋਟੀ ਉਮਰ ਦਾ, ਉਹਨੇ ਆਪਣੀ ਮਾਂ ਦੇ ਨਾਲ ਜਾ ਕੇ ਜਿੱਦ ਕੀਤੀ, ਕਹਿੰਦਾ ਮਾਂ ਆਪਣੇ ਘਰ ਦੇ ਵਿੱਚ ਗਰੀਬੀ ਹੈ, ਆਪਣੇ ਘਰ ਦੇ ਵਿੱਚ ਕੰਗਾਲੀ ਹੈ, ਕਿਵੇਂ ਨਾ ਕਿਵੇਂ ਹੋ ਸਕਦਾ ਕੋਈ ਨਾ ਕੋਈ ਉਦਮ ਕਰਕੇ ਇੱਕ ਟਕਾ ਮੈਨੂੰ ਜਿੱਥੋਂ ਮਰਜ਼ੀ ਲਿਆ ਕੇ ਦੇ, ਮੈਂ ਰਾਜੇ ਨੂੰ ਦੇਵਾਂਗਾ, ਕਾਰੂ ਬਾਦਸ਼ਾਹ ਨੂੰ ਦੇਵਾਂਗਾ, ਉਹਦੀ ਲੜਕੀ ਨਾਲ ਮੇਰਾ ਵਿਆਹ ਹੋ ਜਾਵੇਗਾ, ਗਰੀਬੀ ਚੱਕੀ ਜਾਵੇਗੀ, ਆਪਾਂ ਵੀ ਰਾਜੇ ਅਖਵਾਵਾਂਗੇ। ਹੁਣ ਉਹਦੇ ਮਨ ਦੇ ਵਿੱਚ ਵੀ ਲਾਲਚ ਪੈਦਾ ਹੋ ਗਿਆ ਤੇ ਇਧਰੋਂ ਕਾਰੂ ਬਾਦਸ਼ਾਹ ਤੇ ਛਲ ਕਰ ਰਿਹਾ ਸੀ ਲੋਕਾਂ ਨੂੰ ਵੇਖਣ ਵਾਸਤੇ, ਕਿਉਂਕਿ ਉਹਨੇ ਪੂਰੇ ਦੇਸ਼ ਨੂੰ ਲੁੱਟਿਆ ਸੀ, ਪੂਰੇ ਆਪਣੇ ਰਾਜ ਭਾਗ ਨੂੰ ਲੁੱਟਿਆ ਸੀ, ਕਿਸੇ ਕੋਲ ਇੱਕ ਟਕਾ ਰਹਿਣ ਹੀ ਨਹੀਂ ਸੀ ਦਿੱਤਾ। ਸਭ ਤੋਂ ਖੋਹ ਕੇ ਮਾਇਆ ਇਕੱਠੀ ਕਰਕੇ ਆਪਣੇ ਖਜ਼ਾਨੇ ਭਰ ਲਏ। ਕਹਿੰਦੇ ਜਦ ਉਹ ਨਾ ਬੱਚਾ ਜਿੱਦ ਕਰਨੋਂ ਹਟਿਆ, ਉਹਦੀ ਮਾਂ ਨੇ ਉਸ ਬੱਚੇ ਨੂੰ ਦੱਸਿਆ, ਕਹਿੰਦੀ ਹੋਰ ਤੇ ਕੋਈ ਹੀਲਾ ਵਸੀਲਾ ਹੈ ਨਹੀਂ, ਤੇਰੇ ਪਿਤਾ ਦਾ ਜਦ ਦੇਹਾਂਤ ਹੋਇਆ ਸੀ ਉਹਨੂੰ ਕਬਰ ਦੇ ਵਿੱਚ ਰੱਖਣ ਤੋਂ ਪਹਿਲਾਂ ਉਹਦੇ ਮੂੰਹ ਦੇ ਵਿੱਚ ਇੱਕ ਚਾਂਦੀ ਦਾ ਸਿੱਕਾ ਪਾਇਆ ਸੀ ਜਿਹੜਾ ਉਹਦੀ ਕਬਰ ਦੇ ਵਿੱਚ ਮੌਜੂਦ ਹੋਵੇਗਾ। ਕਿਉਂਕਿ ਮੁਸਲਮਾਨ ਮਤ ਦੇ ਅੰਦਰ ਜਦੋਂ ਬੰਦਾ ਕੋਈ ਸਵਰਗਵਾਸ ਹੋ ਜਾਂਦਾ ਹੈ, ਕਾਲ ਚਲਾਣਾ ਕਰ ਜਾਂਦਾ ਹੈ, ਉਹਨੂੰ ਕਬਰ ਦੇ ਵਿੱਚ ਦਫਨਾਇਆ ਜਾਂਦਾ ਤੇ ਉਹਦੇ ਮੂੰਹ ਦੇ ਵਿੱਚ ਸਿੱਕਾ ਪਾਇਆ ਜਾਂਦਾ ਹੈ। ਕਹਿੰਦੇ ਉਸ ਮਾਂ ਨੇ ਦੱਸਿਆ ਤੇ ਰਾਤ ਸਮੇਂ ਉਸ ਬੱਚੇ ਨੇ ਆਪਣੇ ਪਿਤਾ ਦੀ ਕਬਰ ਪੁੱਟੀ। ਕਬਰ ਪੁੱਟ ਕੇ ਉਸ ਪਿਤਾ ਦੇ ਮੂੰਹ ਦੇ ਵਿੱਚੋਂ ਉਹ ਚਾਂਦੀ ਦਾ ਸਿੱਕਾ ਕੱਢਿਆ, ਕਬਰ ਦੁਬਾਰਾ ਦਫਨਾ ਦਿੱਤੀ। ਜਦ ਸਵੇਰ ਹੋਈ ਤੇ ਜਾ ਕੇ ਬਾਦਸ਼ਾਹ ਦੇ ਦਰਬਾਰ ਵਿੱਚ ਹਾਜ਼ਰ ਹੋ ਗਿਆ। ਜਿਹੜੇ ਅਹਿਲਕਾਰ ਸਾਹਮਣੇ ਖੜੇ ਸਨ ਉਹਨਾਂ ਨੂੰ ਇੱਕ ਟਕਾ ਜਾ ਕੇ ਦੇ ਦਿੱਤਾ। ਕਹਿੰਦਾ ਵੀ ਕਾਰੂ ਬਾਦਸ਼ਾਹ ਦਾ ਇਹ ਹੁਕਮ ਸੀ, ਉਹਨੇ ਢੰਡੋਰਾ ਪਟਵਾਇਆ ਸੀ, ਕਿ ਜਿਹੜਾ ਇੱਕ ਟਕਾ ਲਿਆ ਕੇ ਦੇਵੇਗਾ, ਮੈਂ ਆਪਣੀ ਲੜਕੀ ਦਾ ਰਿਸ਼ਤਾ ਉਹਦੇ ਨਾਲ ਕਰ ਦਿਆਂਗਾ। ਕਹਿੰਦਾ ਆ ਚੱਕੋ ਇੱਕ ਟਕਾ, ਹੁਣ ਰਿਸ਼ਤਾ ਮੇਰੇ ਨਾਲ ਕਰੋ। ਕਹਿੰਦੇ ਰਾਜੇ ਨੇ ਫੜਵਾ ਲਿਆ, ਕਾਰੂ ਬਾਦਸ਼ਾਹ ਨੇ ਫੜਵਾ ਲਿਆ ਤੇ ਪੁੱਠਾ ਲਟਕਾ ਦਿੱਤਾ। ਕਹਿੰਦੇ ਦੱਸ ਲੈ ਕੇ ਕਿੱਥੋਂ ਆਇਆ, ਮੈਂ ਤੇ ਕਿਸੇ ਕੋਲ ਛੱਡਿਆ ਹੀ ਕੁਝ ਨਹੀਂ। ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਕਹਿੰਦੇ, ਮੁਕਤ ਪੰਥ ਜਾਣਿਓ ਤੈ ਨਾਹਨ ਧਨ ਜੋਰਨ ਕੋ ਧਾਇਆ, ਅੰਤ ਸੰਗ ਕਾਹੂ ਨਹੀਂ ਦੀਨਾ ਬਿਰਥਾ ਆਪ ਬੰਧਾਇਆ। ਕਹਿੰਦੇ ਸਾਰੀ ਜ਼ਿੰਦਗੀ ਇਹ ਨਹੀਂ ਕਿ ਪਾਤਸ਼ਾਹ ਨੇ ਇੱਥੇ ਤੇਰੀ ਕਮਾਈ ਦਾ ਖੰਡਨ ਕੀਤਾ, ਤੇਰੀ ਮਿਹਨਤ ਦਾ ਖੰਡਨ ਕੀਤਾ। ਸਤਿਗੁਰੂ ਕਹਿੰਦੇ ਆਪਣੀ ਮਿਹਨਤ ਦੇ ਨਾਲ ਭਾਵੇਂ ਤੂੰ ਪੂਰੀ ਦੁਨੀਆ ਖਰੀਦ ਲੈ, ਕੋਈ ਦਿੱਕਤ ਨਹੀਂ ਹੈ। ਆਪਣੀ ਮਿਹਨਤ ਦੇ ਨਾਲ, ਆਪਣੇ ਹੱਕ ਦੇ ਨਾਲ ਤੂੰ ਜੋ ਕੁਝ ਮਰਜ਼ੀ ਕਰ, ਕਿਰਤ ਵਿਰਤ ਕਰ, ਧਰਮ ਦੀ ਹੱਥੋਂ ਦੇ ਕੇ ਭਲਾ ਮਨਾਵੇ, ਪਰ ਜਦ ਤੂੰ ਦੂਜੇ ਦੀ ਥਾਲੀ ਚੋਂ ਚੁੱਕ ਕੇ ਖਾਂਦਾ ਹੈ ਨਾ, ਉਹ ਲੋਭ ਹੈ, ਉਹ ਵਿਕਾਰ ਹੈ, ਉਹ ਕੁਮੱਤ ਹੈ। ਜਦ ਕਿਸੇ ਦੇ ਹਿੱਸੇ ਦੀ ਜ਼ਮੀਨ ਦੱਬ ਲੈਂਦਾ, ਕਿਸੇ ਦੇ ਹਿੱਸੇ ਦੀ ਨੌਕਰੀ ਦੇ ਵਿੱਚੋਂ ਰਿਸ਼ਵਤ ਲੈ ਲੈਂਦਾ, ਕਿਸੇ ਦੇ ਹਿੱਸੇ ਦਾ, ਕਿਸੇ ਦੀ ਜ਼ਰੂਰਤ ਦਾ ਖੋਹ ਕੇ ਖਾਣ ਦਾ ਯਤਨ ਕਰਦਾ, ਉਹ ਵਿਕਾਰ ਹੈ, ਉਹ ਲੋਭ ਹੈ, ਉਹ ਤੇਰੀ ਅਸਲ ਬਰਬਾਦੀ ਦਾ ਕਾਰਨ ਹੈ। ਜਿਹਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਹਾ, ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਮਨ ਮਾਇਆ ਮੈਂ ਫਦ ਰਹਿਓ ਜਨਮ ਅਕਾਰਥ ਕੀਨ। ਸਤਿਗੁਰੂ ਕਹਿੰਦੇ ਉਹ ਅਸਲ ਦੇ ਵਿੱਚ ਤੇਰੇ ਵਾਸਤੇ ਫਾਹੀ ਹੈ, ਫਾਂਸੀ ਹੈ, ਜਿਹੜੀ ਆਪਣੇ ਗਲ ਦੇ ਵਿੱਚ ਤੂੰ ਆਪ ਪਾ ਲੈਂਦਾ। ਮੁਕਤ ਪੰਥ ਜਾਣਿਓ ਤੈ ਨਾਹਨ ਧਨ ਜੋਰਨ ਕੋ ਧਾਇਆ, ਅੰਤ ਸੰਗ ਕਾਹੂ ਨਹੀਂ ਦੀਨਾ ਬਿਰਥਾ ਆਪ ਬੰਧਾਇਆ। ਕਹਿੰਦੇ ਆਪਣੇ ਆਪ ਨੂੰ ਆਪ ਬੰਨ ਲਿਆ। ਭਾਵ ਜਿਵੇਂ ਬੰਦਾ ਫਾਹਾ ਲੈਂਦਾ ਨਾ, ਆਪਣੇ ਗਲ ਦੇ ਵਿੱਚ ਰੱਸੀ ਆਪ ਪਾ ਕੇ ਲਟਕ ਜਾਂਦਾ ਤੇ ਮੌਤ ਕਿਹਦੀ ਹੁੰਦੀ ਹੈ? ਆਪਣੇ ਆਪ ਦੀ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਇਹ ਵਿਕਾਰ ਤੂੰ ਆਪਣੇ ਗਲ ਦੇ ਵਿੱਚ ਖੁਦ ਪਾਏ ਐ ਤੇ ਇਹਨਾਂ ਵਿਕਾਰਾਂ ਦੇ ਨਾਲ ਮੌਤ ਕਿਸੇ ਗੁਆਂਢੀ ਦੀ ਨਹੀਂ ਹੋਣੀ, ਤੇਰੀ ਆਪਣੀ ਹੋਣੀ ਆ। ਤੇ ਕਾਰੂ ਬਾਦਸ਼ਾਹ ਨੇ ਜਦ ਉਹਨੂੰ ਪੁੱਠਾ ਲਟਕਾਇਆ, ਕਹਿੰਦਾ ਵੀ ਦੱਸ ਪੈਸਾ ਲੈ ਕੇ ਕਿੱਥੋਂ ਆਇਆ, ਇਹ ਚਾਂਦੀ ਦਾ ਸਿੱਕਾ ਤੈਨੂੰ ਮਿਲਿਆ ਕਿੱਥੋਂ, ਮੈਂ ਤੇ ਛੱਡਿਆ ਹੀ ਕਿਸੇ ਕੋਲ ਨਹੀਂ। ਉਸ ਬੱਚੇ ਨੇ ਡਰਦੇ ਹੋਏ ਨੇ ਦੱਸਿਆ, ਕਹਿੰਦਾ ਮੇਰੇ ਪਿਤਾ ਦੀ ਕਬਰ ਪੁੱਟੀ ਸੀ, ਉਸ ਕਬਰ ਦੇ ਵਿੱਚੋਂ ਮੇਰੇ ਪਿਤਾ ਦੇ ਮੂੰਹ ਦੇ ਵਿੱਚੋਂ ਕੱਢ ਕੇ ਇਹ ਮੈਂ ਲੈ ਕੇ ਆਇਆ। ਕਹਿੰਦੇ ਸਾਰੇ ਰੂਮ ਦੇਸ਼ ਦੀਆਂ ਜਿੰਨੀਆਂ ਕਬਰਾਂ ਸੀ ਕਾਰੂ ਬਾਦਸ਼ਾਹ ਨੇ ਪਟਾ ਸੁੱਟੀਆਂ, ਸਾਰੀਆਂ ਕਬਰਾਂ ਪੁੱਟ ਕੇ ਸਾਰੇ ਮੁਰਦਿਆਂ ਦੇ ਮੂੰਹ ਦੇ ਵਿੱਚੋਂ ਵੀ ਪੈਸੇ ਕੱਢ ਲਏ। ਕਿੰਨਾ ਕੁ ਲਾਲਚੀ ਹੋਣਾ, ਕਿੰਨਾ ਕੁ ਮਾਇਆ ਦੇ ਨਾਲ ਫਸਿਆ ਹੋਣਾ ਕਾਰੂ ਬਾਦਸ਼ਾਹ। ਕਬਰਾਂ ਪੁੱਟ ਕੇ ਮੂੰਹਾਂ ਦੇ ਵਿੱਚੋਂ, ਮੁਰਦਿਆਂ ਦੇ ਮੂੰਹਾਂ ਦੇ ਵਿੱਚੋਂ ਵੀ ਪੈਸੇ ਕੱਢ ਲਏ। ਤੇ ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਉੱਥੇ ਗਏ ਨਾ ਰੂਮ ਦੇ ਵਿੱਚ, ਕਾਰੂ ਬਾਦਸ਼ਾਹ ਦੇ ਮਹਿਲਾਂ ਦੇ ਅੱਗੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜਾ ਕੇ ਬੈਠ ਗਏ, ਨਾਲ ਭਾਈ ਬਾਲਾ ਤੇ ਮਰਦਾਨਾ। ਸਤਿਗੁਰੂ ਜ਼ਮੀਨ ਤੇ ਬੈਠ ਕੇ ਡੀਟੀਆਂ ਇਕੱਠੀਆਂ ਕਰੀ ਜਾਂਦੇ ਆ, ਫੁੱਟੇ ਹੋਏ ਜਿਵੇਂ ਕੜੇ ਹੁੰਦੇ ਆ, ਫੁੱਟੇ ਹੋਏ ਕੁੱਜੇ ਹੁੰਦੇ ਆ, ਉਹਨਾਂ ਦੀਆਂ ਕੁਝ ਡੀਟੀਆਂ ਇਕੱਠੀਆਂ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਉਹਨਾਂ ਨੂੰ ਸਾਂਭੀ ਜਾਂਦੇ ਆ।
ਜਦ ਕਾਰੂ ਬਾਦਸ਼ਾਹ ਦੀ ਨਿਗਾਹ ਗੁਰੂ ਨਾਨਕ ਸਾਹਿਬ ਤੇ ਪਈ, ਆਇਆ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਫਕੀਰ ਜਾਣ ਕੇ, ਕੋਈ ਦਰਵੇਸ਼ ਫਕੀਰ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਆ ਕੇ ਕਹਿੰਦਾ, ਤੁਸੀਂ ਇਹ ਡੀਟੀਆਂ ਇਕੱਠੀਆਂ ਕਰੀ ਜਾਂਦੇ ਹੋ, ਕੀ ਕਰੋਗੇ, ਤੁਹਾਨੂੰ ਚਾਹੀਦਾ ਕੀ ਹੈ? ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ, ਭਲਿਆ ਇਹ ਡੀਟੀਆਂ ਨਹੀਂ, ਇਹ ਤੇ ਖਜ਼ਾਨਾ ਹੈ, ਅਸੀਂ ਇਹਨੂੰ ਇਸ ਸੰਸਾਰ ਤੋਂ ਨਾਲ ਲੈ ਕੇ ਜਾਵਾਂਗੇ, ਸਾਡੀ ਉਮਰ ਥੋੜੀ ਰਹਿੰਦੀ ਹੈ, ਅਸੀਂ ਚਲਾਣਾ ਕਰ ਜਾਣਾ, ਅਸੀਂ ਇਸ ਸੰਸਾਰ ਤੋਂ ਚਲੇ ਜਾਣਾ। ਹੱਸਣ ਲੱਗਾ ਕਾਰੂ ਬਾਦਸ਼ਾਹ, ਕਹਿੰਦਾ ਦਰਵੇਸ਼ ਫਕੀਰ ਹੈ, ਇਹ ਨਹੀਂ ਜਾਣਦਾ ਕਿ ਇਹ ਡੀਟੀਆਂ ਨਾ ਤੇ ਖਜ਼ਾਨਾ ਹੈ, ਨਾ ਇਹ ਨਾਲ ਜਾ ਸਕਦੀਆਂ ਨੇ। ਪਾਤਸ਼ਾਹ ਦਰਵੇਸ਼ ਜੀ, ਇਹ ਡੀਟੀਆਂ ਤੁਸੀਂ ਨਾਲ ਨਹੀਂ ਲਿਜਾ ਸਕਦੇ ਤੇ ਨਾ ਇਹ ਕੋਈ ਖਜ਼ਾਨਾ ਹੈ। ਸਤਿਗੁਰੂ ਕਹਿੰਦੇ, ਸਮਝ ਕਾਰੂ, ਅਸੀਂ ਇਹਨੂੰ ਨਾਲ ਲੈ ਕੇ ਜਾਣਾ, ਅਸੀਂ ਚਲਾਣਾ ਕਰ ਜਾਣਾ। ਕਹਿੰਦੇ ਤੂੰ ਸਾਨੂੰ ਭਲਾ ਲੱਗਦਾ, ਸਾਡਾ ਇੱਕ ਕੰਮ ਕਰਦੀ। ਕਾਰੂ ਨੂੰ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਆ, ਕਹਿੰਦੇ ਜੀ ਦੱਸੋ, ਜੋ ਤੁਸੀਂ ਕਹੋਗੇ ਅਸੀਂ ਉਹੀ ਕਰਾਂਗੇ, ਜੋ ਤੁਸੀਂ ਹੁਕਮ ਲਾਓਗੇ ਮੈਂ ਉਹ ਤੁਹਾਡਾ ਹੁਕਮ ਪੂਰਾ ਕਰਾਂਗਾ। ਪਾਤਸ਼ਾਹ ਨੇ ਇੱਕ ਸੂਈ ਦਿੱਤੀ ਉਹਨੂੰ, ਜਿਵੇਂ ਦੁਨੀ ਚੰਦ ਨੂੰ ਦਿੱਤੀ ਸੀ। ਇੱਕ ਸੂਈ ਦੇ ਕੇ ਕਾਰੂ ਬਾਦਸ਼ਾਹ ਨੂੰ ਕਹਿੰਦੇ, ਅਸੀਂ ਇਹ ਡੀਟੀਆਂ ਤੇ ਨਾਲ ਲੈ ਜਾਵਾਂਗੇ, ਅਸੀਂ ਇਹ ਖਜ਼ਾਨਾ ਤਾਂ ਨਾਲ ਲੈ ਜਾਵਾਂਗੇ ਜੋ ਅਸੀਂ ਇਕੱਠਾ ਕੀਤਾ, ਪਰ ਆ ਇੱਕ ਸੂਈ ਤੂੰ ਸਾਂਭ ਕੇ ਰੱਖ ਲੈ, ਤੇਰੀ ਇੰਨੀ ਕੁ ਸੇਵਾ ਇਹ ਤੇਥੋਂ ਦਰਗਾਹ ਦੇ ਵਿੱਚ ਲਵਾਂਗੇ। ਕਾਰੂ ਬਾਦਸ਼ਾਹ ਸੂਈ ਲੈ ਕੇ ਆਪਣੀ ਮਹਿਲਾਂ ਦੇ ਵਿੱਚ ਗਿਆ। ਰਾਣੀ ਸਿਆਣੀ ਸੀ, ਉਹਨੂੰ ਜਾ ਕੇ ਦਿੱਤੀ। ਕਹਿੰਦਾ ਦਰਵੇਸ਼ ਫਕੀਰ ਆਇਆ, ਉਹਨੇ ਫੜਾਈ ਹੈ, ਅੱਗੇ ਦਰਗਾਹ ਦੇ ਵਿੱਚ ਲਵੇਗਾ, ਤੂੰ ਇਹਨੂੰ ਸਾਂਭ ਕੇ ਰੱਖ ਲੈ। ਘਰਵਾਲੀ ਨੇ ਸਮਝਾਇਆ, ਕਹਿੰਦੇ ਕਿਉਂ ਮਾਇਆ ਦਾ ਪਰਦਾ ਪਿਆ ਹੋਇਆ? ਜਿਵੇਂ ਬਾਣੀ ਵਿੱਚ ਪਾਤਸ਼ਾਹ ਕਹਿੰਦੇ ਆ, ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣੀ ਬਹੁ ਰੋਲ ਕਝੋਲਾ। ਕਹਿੰਦੇ ਉਹ ਪਰਦਾ ਪੈ ਚੁੱਕਿਆ ਸੀ ਮਨ ਦੇ ਉੱਪਰ ਵਿਕਾਰਾਂ ਦਾ, ਮਾਇਆ ਦਾ, ਸਮਝ ਨਹੀਂ ਸਕਿਆ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਕੀ ਹੈ। ਜਦ ਉਹਨੇ ਸਮਝਾਇਆ, ਕਹਿੰਦੇ ਨਾ ਤੇ ਕੋਈ ਖਜ਼ਾਨਾ ਨਾਲ ਜਾ ਸਕਦਾ, ਨਾ ਇਹ ਸੂਈ ਜਾ ਸਕਦੀ ਹੈ, ਇੱਥੋਂ ਤੱਕ ਕਿ ਤਨ ਵੀ ਨਾਲ ਨਹੀਂ ਜਾਂਦਾ। ਵਾਪਸ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਕੋਲ ਆ ਗਿਆ, ਹੱਥ ਜੋੜ ਲਏ, ਕਹਿੰਦਾ ਫਕੀਰ ਜੀ ਇਉਂ ਤੇ ਦੱਸੋ, ਸਮਝਾਉਣਾ ਕੀ ਚਾਹੁੰਦੇ ਹੋ? ਇਹ ਸੂਈ ਨਾਲ ਨਹੀਂ ਜਾਣੀ, ਤੁਸੀਂ ਇੱਥੇ ਹੀ ਵਾਪਸ ਲੈ ਲਓ। ਨਾ ਇਹ ਠੀਕਰੀਆਂ ਨਾਲ ਜਾਣੀ ਹੈ, ਨਾ ਇਹ ਖਜ਼ਾਨਾ ਨਾਲ ਜਾਣਾ ਹੈ ਜਿਹੜਾ ਤੁਸੀਂ ਇਕੱਠਾ ਕਰੀ ਜਾਂਦੇ ਹੋ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਮੁਸਕਰਾਉਂਦੇ ਹੋਏ ਕਾਰੂ ਬਾਦਸ਼ਾਹ ਨੂੰ ਕਹਿੰਦੇ, ਕਾਰੂ ਬਾਦਸ਼ਾਹ, ਅਸੀਂ ਤੇ ਡੀਟੀ ਇਕੱਠੀਆਂ ਕੀਤੀਆਂ ਨੇ, ਕਿਸੇ ਨੂੰ ਮਾਰਿਆ ਨਹੀਂ, ਕਿਸੇ ਨੂੰ ਕੁੱਟਿਆ ਨਹੀਂ, ਕਿਸੇ ਨਾਲ ਧੋਖਾ ਨਹੀਂ ਕੀਤਾ, ਕੋਈ ਮੁਰਦਿਆਂ ਦੀਆਂ ਕਬਰਾਂ ਨਹੀਂ ਪੁੱਟੀਆਂ। ਕਹਿੰਦੇ ਜੇ ਇਹ ਡੀਟੀਆਂ ਨਾਲ ਨਹੀਂ ਜਾ ਸਕਦੀਆਂ, ਜਿਹੜੇ ਚਾਲੀ ਗੰਜ ਇਕੱਠੇ ਕਰ ਰੱਖਿਆ ਉਹ ਕਿੱਥੇ ਲੈ ਕੇ ਜਾਵੇਗਾ?
ਪਾਤਸ਼ਾਹ ਕਹਿੰਦੇ ਜਿਹੜੇ ਚਾਲੀ ਗੰਜ ਮੁਰਦਿਆਂ ਦੀਆਂ ਕਬਰਾਂ ਤੱਕ ਪੁੱਟ ਕੇ ਇਕੱਠੇ ਕੀਤੇ ਆ, ਲੋਕਾਂ ਨੂੰ ਮਾਰ ਕੇ ਲੋਕਾਂ ਦਾ ਖੂਨ ਚੂਸ ਕੇ ਇਕੱਠੇ ਕੀਤੇ ਆ, ਕਿੱਥੇ ਲੈ ਕੇ ਜਾਏਗਾ? ਕਹਿੰਦੇ ਹੁਣ ਮਨ ਤੇ ਗੱਲ ਲੱਗ ਗਈ, ਮਨ ਦੇ ਉੱਪਰ ਸੱਟ ਵੱਜੀ, ਚੋਟ ਵੱਜੀ। ਸਤਿਗੁਰੂ ਗੁਰੂ ਨਾਨਕ ਸਾਹਿਬ ਅੱਗੇ ਲੰਬਾ ਪੈ ਗਿਆ। ਕਹਿੰਦਾ ਪਾਤਸ਼ਾਹ, ਅੱਜ ਤੱਕ ਇਹ ਗੱਲ ਕਿਸੇ ਨੇ ਸਮਝਾਈ ਨਹੀਂ ਸੀ ਕਿ ਮਨ ਰੇ ਕੌਣ ਕੁਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ RAM ਭਗਤ ਨਹਿ ਕੀਨੀ, ਮੁਕਤ ਪੰਥ ਜਾਣਿਓ ਤੈ ਨਾਹਨ ਧਨ ਜੋਰਨ ਕੋ ਧਾਇਆ, ਅੰਤ ਸੰਗ ਕਾਹੂ ਨਹੀਂ ਦੀਨਾ ਬਿਰਥਾ ਆਪ ਬੰਧਾਇਆ। ਕਹਿੰਦੇ ਸੱਚੇ ਪਾਤਸ਼ਾਹ, ਹੁਣ ਤੁਸੀਂ ਸਮਝਾਇਆ ਹੈ ਕਿ ਜਿਹੜੇ ਵਿਕਾਰ ਦੇ ਵਿੱਚ ਮੈਂ ਫਸਿਆ, ਜਿਹੜੇ ਲਾਲਚ ਵਿੱਚ ਮੈਂ ਫਸਿਆ, ਇਹ ਨਾਲ ਨਹੀਂ ਜਾਣਾ, ਪਰ ਹਜ਼ੂਰ ਹੁਣ ਤੁਸੀਂ ਦੱਸੋ ਕਰਾਂ ਕੀ ਜਿਹਦੇ ਨਾਲ ਇਹ ਗੁਨਾਹ ਖਤਮ ਹੋ ਜਾਣ, ਜਿਹਦੇ ਨਾਲ ਇਹ ਐਬ ਖਤਮ ਹੋ ਜਾਣ, ਵਿਕਾਰਾਂ ਦੇ ਵਿੱਚ ਬੰਨਿਆ ਹੋਇਆ ਮਨ ਛੁੱਟ ਜਾਵੇ। ਫਿਰ ਸਤਿਗੁਰੂ ਕਹਿੰਦੇ ਜਿੰਨੀ ਜਿੰਨੀ ਜੋੜੀ ਹੈ, ਜਿੱਥੋਂ ਜਿੱਥੋਂ ਇਕੱਠੀ ਕੀਤੀ ਹੈ, ਉੱਥੇ ਵਾਪਸ ਕਰ ਦੇ, ਲੋੜਵੰਦਾਂ ਦੇ ਵਿੱਚ ਵੰਡ ਦੇ, ਗਰੀਬਾਂ ਨੂੰ ਧਨ ਚਲਾ, ਲੰਗਰ ਚਲਾ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਧਰਮ ਦਾ ਕਰਮ ਕਰਨਾ ਕਰ, ਮੁਕਤੀ ਦੇ ਮਾਰਗ ਦੀ ਪਛਾਣ ਕਰਨੀ ਕਰ। ਸਤਿਗੁਰੂ ਕਹਿੰਦੇ ਇਹ ਫਾਹੀ ਤੇਰੀ ਕੱਟੀ ਜਾਵੇਗੀ।